ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਖਾਸ ਗੱਲ ਜੋ ਕਰਾਂਗੇ ਕਿ ਕੱਲ ਦਿਨ ਐਤਵਾਰ ਹੈ ਤੇ ਉਹ ਵੀ ਅਖੀਰਲਾ ਹੈ, ਸੋ ਸਾਰੇ ਜਣੇ ਇੱਕ ਕਰਮ ਕਰਨਾ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਆ ਜਾਂ ਬਾਬਾ ਬਾਲਕ ਨਾਥ ਜੀ ਦੇ ਯਾਤਰਾ ਜਿਨ੍ਹਾਂ ਨੇ ਕੀਤੀ ਹੈ, ਸੋ ਉਹਨਾਂ ਲਈ ਬਹੁਤ ਹੀ ਜ਼ਰੂਰੀ ਹੈ ਕਿ ਜੋ ਅੱਜ ਬਾਬਾ ਜੀ ਦੇ ਜਾ ਕੇ ਆਣਗੇ। ਸੰਗਤ ਕਾਫੀ ਜਾ ਰਹੀ ਆ, ਸੋ ਆ ਕੇ ਇੱਕ ਕਰਮ ਤਾਂ ਹਰ ਇੱਕ ਨੂੰ ਪਤਾ ਹੈ ਕਰਨਾ ਹੀ ਚਾਹੀਦਾ ਹੈ। ਸੋ ਬਹੁਤ ਗੱਲਾਂ ਦਾ ਧਿਆਨ ਜਿਹੜਾ ਇਨਸਾਨ ਨੂੰ ਰੱਖਣਾ ਚਾਹੀਦਾ ਹੈ। ਸੋ ਕੱਲ੍ਹ ਦਾ ਦਿਨ ਐਤਵਾਰ ਦਾ ਹੈ, ਸੋ ਜਿਹੜੇ ਨਹੀਂ ਵੀ ਜਾ ਪਾਏ ਕਿਸੇ ਮਜਬੂਰੀ ਦੇ ਕਾਰਨ, ਤੇ ਘਰ ਬੈਠ ਕੇ ਹੀ ਇੱਕ ਕਰਮ ਕਰ ਲੈਣਾ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਥੇ ਪਹਿਲਾ ਜੋ ਕਮੈਂਟ ਹੈ ਲਿਖਦੇ ਆ ਕਿ ਸਿਸਟਰ ਜੀ ਬਿਲਕੁਲ ਸਹੀ ਕਿਹਾ, ਕਹਿੰਦੇ ਕਿ ਇੱਕ ਕਦਮ ਜੇਕਰ ਆਪਾਂ ਪੀਰਾਂ ਦੀ ਤਰਫ, ਬਾਬਿਆਂ ਦੀ ਤਰਫ ਪੱਟਦੇ ਹਾਂ ਤੇ ਦੋ ਕਦਮ ਉਹ ਮਾਲਕ ਸਾਡੀ ਤਰਫ ਆਉਂਦਾ ਹੈ, ਕਿਉਂਕਿ ਅਸੀਂ ਉਹਨਾਂ ਦੇ ਬੱਚੇ ਹਾਂ ਤੇ ਉਹ ਸਾਡਾ ਮਾਪਾ ਹੈ। ਉਹ ਸਾਡੇ ਵੱਲ ਇਸ ਲਈ ਆਉਂਦਾ ਹੈ ਕਿਉਂਕਿ ਉਹ ਸਾਨੂੰ ਹਰ ਕਦਮ ਤੇ ਬਚਾਉਂਦਾ ਹੈ, ਹਰ ਕਦਮ ਤੇ ਸਾਡਾ ਸਾਥ ਦਿੰਦਾ ਹੈ। ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਮੈਂ ਹਰ ਰੋਜ਼ ਪੈਗ ਲਗਾਉਂਦਾ ਸੀ, ਪਰ ਇੱਕ ਦਿਨ ਤੁਹਾਡੀ ਵੀਡੀਓ ਸੁਣੀ, ਬਹੁਤ ਵਧੀਆ ਲੱਗਿਆ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ, ਤੇ ਹੁਣ ਮੈਂ ਹੌਲੀ ਹੌਲੀ ਪੈਗ ਲਗਾਉਣਾ ਜਿਹੜਾ ਛੱਡ ਦਿੱਤਾ ਤੇ ਲੱਖ ਦਾਤਾ ਪੀਰ ਜੀ ਦੀ ਬਹੁਤ ਕਿਰਪਾ ਹੋਈ ਹੈ। ਸੋ ਦੇਖੋ, ਜਿਹੜਾ ਇਨਸਾਨ ਗੱਲ ਤੇ ਅਮਲ ਕਰੇਗਾ, ਸੋਚ ਵਿਚਾਰ ਕਰੇਗਾ, ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇਗਾ ਕਿ ਮੈਂ ਸੁਧਰਨਾ ਚਾਹੁੰਦਾ, ਤੇ ਫਿਰ ਉੱਥੇ ਮਾਲਕ ਵੀ ਕਿਰਪਾ ਕਰ ਦਿੰਦਾ ਹੈ। ਸੋ ਜਿੰਨਾ ਚਿਰ ਇਨਸਾਨ ਖੁਦ ਝੁਕਦਾ ਨਹੀਂ, ਆਪਣੇ ਮਨ ਨੂੰ ਝੁਕਾਉਂਦਾ ਨਹੀਂ, ਤੇ ਉੱਥੇ ਫਿਰ ਮਾਲਕ ਵੀ ਕਿਰਪਾ ਨਹੀਂ ਕਰਦਾ, ਕਿਉਂਕਿ ਇੱਕ ਇਨਸਾਨ ਦਾ ਜਨਮ ਹੀ ਇਹੋ ਜਿਹਾ ਇੱਕ ਜਨਮ ਹੈ ਜਿਹਦੇ ਵਿੱਚ ਅਸੀਂ ਆਪਣੇ ਹਿਸਾਬ ਨਾਲ ਚੱਲ ਸਕਦੇ ਹਾਂ, ਆਪਣੇ ਹਿਸਾਬ ਨਾਲ ਅਸੀਂ ਕੋਈ ਚੰਗਾ ਮਾੜਾ ਕਰਮ ਜਿਹੜਾ ਕਰ ਸਕਦੇ ਹਾਂ। ਸੋ ਇਨਸਾਨੀ ਜਾਮਾ ਹੀ ਇਸ ਲਈ ਮਿਲਿਆ ਹੈ ਕਿ ਇਹ 84 ਦੇ ਗੇੜ ਚੋਂ ਨਿਕਲਣਾ ਹੈ। ਸੋ ਨਾਮ ਦੀ ਕਮਾਈ ਕਰ ਸਕਦੇ ਹਾਂ, ਇਸ ਜਨਮ ਵਿੱਚ ਹੀ ਆਪਾਂ ਉਸ ਪਰਮਾਤਮਾ ਨੂੰ ਪਾ ਸਕਦੇ ਹਾਂ, ਹੋਰ ਜਨਮ ਵਿੱਚ ਆਪਾਂ ਕਦੇ ਵੀ ਉਹ ਮਾਲਕ ਨੂੰ ਨਹੀਂ ਪਾ ਸਕਦੇ। ਸੇਵਾ ਸਿਮਰਨ ਕਰਨ ਲਈ ਹੀ ਇਹ ਜਨਮ ਜਿਹੜਾ ਮਿਲਦਾ ਹੈ ਕਿ ਇਹ ਇਨਸਾਨ 84 ਦੇ ਗੇੜ ਚੋਂ ਨਿਕਲ ਜਾਵੇ। ਸੋ ਜੇਕਰ ਅਸੀਂ ਇਹ ਵੀ ਜਨਮ ਗਵਾ ਲਿਆ ਤਾਂ ਫਿਰ ਤੋਂ 84 ਦੇ ਗੇੜ ਵਿੱਚ ਇਨਸਾਨ ਫਸ ਜਾਂਦਾ ਹੈ। ਸੋ ਇਸ ਕਰਕੇ ਜਨਮ ਜੇਕਰ ਮਿਲਿਆ ਹੈ ਤਾਂ ਇਹਨੂੰ ਸਹੀ ਲੇਖੇ ਲਾਓ। ਸੋ ਜੇਕਰ ਗੱਲ ਨੂੰ ਸੁਣਦੇ ਹੋ, ਧਾਰਮਿਕ ਗੱਲ ਕੋਈ ਵੀ ਤੁਸੀਂ ਸੁਣਦੇ ਹੋ, ਤਾਂ ਉਹਦੇ ਤੇ ਸੋਚ ਵਿਚਾਰ ਕਰੋ ਤੇ ਜ਼ਿੰਦਗੀ ਵਿੱਚ ਇਹ ਗੱਲਾਂ ਨੂੰ ਅਪਣਾਓ। ਜਿੰਨੀ ਜਲਦੀ ਤੁਸੀਂ ਇਹ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੋਗੇ, ਉਨੀ ਜਲਦੀ ਜ਼ਿੰਦਗੀ ਸਵਰਨੀ ਸ਼ੁਰੂ ਹੋ ਜਾਵੇਗੀ, ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਅਸਲ ਨਿਖਾਰ ਤਾਂ ਉਦੋਂ ਹੀ ਆਉਂਦਾ ਹੈ ਜਦੋਂ ਮਾਲਕ ਦੀ ਕਿਰਪਾ ਹੁੰਦੀ ਆ ਤੇ ਮਾਲਕ ਦੇ ਨਾਮ ਦੇ ਨਾਲ ਇਨਸਾਨ ਜੁੜਦਾ ਹੈ।
ਸੋ ਇਸ ਕਰਕੇ ਕਹੀਦਾ ਕਿ ਚੰਗਾ ਕਰਮ ਕਰੋ, ਚੰਗੀ ਸੋਚ ਵਿਚਾਰ ਜ਼ਿੰਦਗੀ ਵਿੱਚ ਧਾਰਨ ਕਰੋ, ਤਾਂ ਹੀ ਜ਼ਿੰਦਗੀ ਜਿਹੜੀ ਆ ਉਹ ਸੁਧਰ ਸਕਦੀ ਹੈ।
ਸੋ ਬਾਕੀ ਜੇਕਰ ਤੁਸੀਂ ਗੱਲਾਂ 'ਤੇ ਅਮਲ ਕਰਦੇ ਹੋ ਤਾਂ ਬਾਕੀ ਆਪ ਤੁਸੀਂ ਖੁਦ ਵੀ ਜਾਣਦੇ ਹੋ ਕਿ ਕਿੰਨਾ ਲਾਭ ਸਾਨੂੰ ਮਿਲਦਾ ਹੈ ਜਦੋਂ ਅਸੀਂ ਉਹ ਪਰਮਾਤਮਾ ਦੇ ਦੱਸੇ ਹੋਏ ਰਸਤੇ 'ਤੇ ਚੱਲਦੇ ਹਾਂ। ਬਾਕੀ ਬਹੁਤ ਧੰਨਵਾਦ ਤੁਹਾਡਾ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਅਤੇ ਅਮਲ ਕਰਦੇ ਹੋ ਅਤੇ ਜ਼ਿੰਦਗੀ ਵਿੱਚ ਸੁਧਾਰ ਵੀ ਆਉਂਦਾ ਹੈ। ਸੋ ਬਾਕੀ ਗੱਲ ਇਹ ਨਹੀਂ ਹੈ ਕਿ ਅਸੀਂ ਸੁਣ ਲਈ, ਸੁਣ ਕੇ ਜੇਕਰ ਉਹਨੂੰ ਅਸੀਂ ਹਿਰਦੇ ਵਿੱਚ ਵਸਾਇਆ ਹੀ ਨਾ ਤਾਂ ਫਿਰ ਗੱਲ ਸੁਣੀ ਦਾ ਫਾਇਦਾ ਨਹੀਂ। ਸੋ ਜਦੋਂ ਅਸੀਂ ਗੱਲ ਨੂੰ ਸੁਣ ਕੇ ਉਹਨੂੰ ਜ਼ਿੰਦਗੀ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ, ਸੋਚ ਵਿਚਾਰ ਕਰਦੇ ਹਾਂ, ਅਤੇ ਤਾਂਹੀਓ ਫਿਰ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਸੋ ਬਾਕੀ ਧੰਨਵਾਦ ਕਰਦੇ ਹਾਂ ਜੀ, ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ ਜੀ। ਸੋ ਚੰਗਾ ਕਰਮ ਕਰਨ ਦੇ ਨਾਲ ਹੀ ਜ਼ਿੰਦਗੀ ਜਿਹੜੀ ਆ ਬਦਲਦੀ ਹੈ। ਸੋ ਚੰਗਾ ਕਰਮ ਹਰ ਇੱਕ ਨੂੰ ਕਰਨਾ ਚਾਹੀਦਾ ਆ। ਸੋ ਇੱਥੇ ਹੁਣ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਮ ਜੀ, ਚੌਂਕੀ ਆਉਣਾ ਕੀ ਹੁੰਦਾ ਹੈ? ਸੋ ਦੇਖੋ, ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤਾਂ ਉਹ ਮਾਲਕ ਦਾ ਪਹਿਰਾ ਹੋ ਜਾਂਦਾ ਹੈ, ਫਿਰਕਾ ਹੋ ਜਾਂਦਾ ਹੈ। ਸੋ ਜਿਹੜਾ ਇਨਸਾਨ ਸੱਚੀ ਨੀਅਤ ਦੇ ਨਾਲ, ਨਿਹਚਾ ਭਾਵਨਾ ਦੇ ਨਾਲ ਸੇਵਾ ਕਰਦਾ ਆ, ਉਹਦੇ ਸਿਰ ਹਾਜ਼ਰੀ ਆਉਣੀ ਸ਼ੁਰੂ ਹੋ ਜਾਂਦੀ ਆ।
ਸੋ ਬਾਕੀ ਇਹ ਆਪ 'ਤੇ ਹੁੰਦਾ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ ਅਤੇ ਕਿਸ ਤਰ੍ਹਾਂ ਦੀ ਉਸ ਮਾਲਕ ਦੀ ਕਿਰਪਾ ਚਾਹੁੰਦੇ ਹਾਂ। ਸੋ ਜਿਸ ਤਰ੍ਹਾਂ ਅਸੀਂ ਚੱਲਦੇ ਹਾਂ ਫਿਰ ਉਹ ਮਾਲਕ ਵੀ ਉਵੇਂ ਹੀ ਚੱਲਦਾ ਹੈ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਉਹ ਪਰਮਾਤਮਾ, ਸਾਡਾ ਪੀਰੋ ਮੁਰਸ਼ਿਦ ਸਾਨੂੰ ਦਰਸ਼ਨ ਦੇਵੇ, ਤਾਂ ਉਹ ਤੁਹਾਨੂੰ ਦਰਸ਼ਨ ਦੇਣੇ ਸ਼ੁਰੂ ਕਰ ਦੇਵੇਗਾ। ਸੋ ਜੇਕਰ ਚਾਹੋਗੇ ਕਿ ਚੌਂਕੀ ਆਵੇ ਤਾਂ ਫਿਰ ਚੌਂਕੀ ਆਉਣ ਲੱਗ ਪੈਂਦੀ ਆ। ਪਰ ਇੱਥੇ ਆਪਾਂ ਇੱਕ ਗੱਲ ਦੱਸਾਂਗੇ ਜੋ ਕਿ ਸੱਚਾਈ ਹੈ, ਤਾਂ ਲਾਭ ਵੀ ਉਹਦੇ ਵਿੱਚ ਹੀ ਮਿਲੇਗਾ। ਹਮੇਸ਼ਾ ਹੀ ਜੇਕਰ ਮਾਲਕ ਦੀ ਕਿਰਪਾ ਮੰਗਣੀ ਹੈ ਤਾਂ ਇਸ ਤਰ੍ਹਾਂ ਦੀ ਮੰਗੋ ਕਿ ਮਾਲਕ ਜੀ ਦਰਸ਼ਨ ਵੀ ਦਿਓ ਅਤੇ ਬਚਨ ਦਿਓ, ਜੋ ਗੱਲ ਦਿਖਾਉਂਦੇ ਹੋ ਸੱਚ ਹੋਵੇ। ਸੋ ਹੁਣ ਇੱਥੇ ਕਈ ਕੀ ਕਰਦੇ ਆ ਕਿ ਹਰ ਰੋਜ਼ ਅਰਦਾਸ ਕਰਦੇ ਜਾਂਦੇ ਆ ਕਿ ਸਾਨੂੰ ਚੌਂਕੀ ਆਵੇ, ਚੌਂਕੀ ਆਵੇ। ਚੌਂਕੀ ਤਾਂ ਆ ਜਾਂਦੀ ਹੈ ਪਰ ਬਚਨ ਨਹੀਂ ਹੁੰਦੇ। ਸੋ ਸਿਰ ਲਹਾਉਣਾ, ਲਹਾ ਕੇ ਫਿਰ ਬੈਠ ਜਾਣਾ ਅਤੇ ਦੇਖਣੇ ਸੁਣਨੇ ਵਾਲਾ ਇਨਸਾਨ ਹਰ ਕੋਈ ਇਹ ਸੋਚਦਾ ਹੈ ਕਿ ਇਹ ਡਰਾਮਾ ਕਰ ਰਿਹਾ ਆ ਅਤੇ ਹਰ ਕੋਈ ਫਿਰ ਮਜ਼ਾਕ ਉਡਾਉਂਦਾ ਹੈ। ਇਸ ਕਰਕੇ ਕਹੀਦਾ ਕਿ ਵਚਨ ਹੀ ਇੱਦਾਂ ਕਰੋ ਕਿ ਮਾਲਕ ਜੀ ਤੁਹਾਡੇ ਦਰਸ਼ਨ ਵੀ ਹੋਣ। ਜੇਕਰ ਉਹ ਆਪਣੀ ਖੁਸ਼ੀ ਦੇ ਨਾਲ ਆਉਣ ਤਾਂ ਫਿਰ ਉਹ ਵਚਨ ਵੀ ਦੇ ਜਾਂਦੇ ਆ। ਸੋ ਵਚਨ ਦੇ ਕੇ ਜਾਣ ਤਾਂ ਸੁਣਨ ਦੇਖਣ ਵਾਲਾ ਵੀ ਇਨਸਾਨ ਕਹੇ ਕਿ ਵਾਕਈ ਸੱਚ ਹੈ, ਇਹਦਾ ਫੱਕਰ ਜੋ ਹੈ ਕਰਨੀ ਦਾ ਮਾਲਕ ਹੈ, ਜੋ ਕਹਿ ਗਿਆ ਉਹ ਹੋ ਗਿਆ। ਸੋ ਜੇਕਰ ਉਹਨਾਂ ਦੀ ਚੌਂਕੀ ਆਈ ਪਰ ਕੋਈ ਬਚਨ ਨਹੀਂ ਦੇ ਕੇ ਗਏ, ਕੋਈ ਗੱਲ ਨਹੀਂ ਕੀਤੀ, ਆ ਕੇ ਚਲੇ ਗਏ, ਤਾਂ ਦੇਖਣ ਸੁਣਨ ਵਾਲਾ ਇਨਸਾਨ ਹਰ ਕੋਈ ਮਜ਼ਾਕ ਸਮਝਦਾ ਹੈ। ਸੋ ਇਸ ਕਰਕੇ ਕਹੀਦਾ ਕਿ ਵਚਨ ਹੀ ਢੰਗ ਨਾਲ ਕਰੋ। ਸੋ ਚੌਂਕੀ ਨੂੰ ਅਹਿਮੀਅਤ ਕਦੇ ਨਾ ਦਿਓ। ਜੇਕਰ ਅਹਿਮੀਅਤ ਦੇਣੀ ਆ ਤਾਂ ਇਸ ਗੱਲ 'ਤੇ ਦਿਓ ਕਿ ਮਾਲਕ ਜੀ ਸਾਨੂੰ ਦਰਸ਼ਨ ਵੀ ਦਿਓ ਅਤੇ ਵਚਨ ਵੀ ਦਿਓ। ਜੇਕਰ ਸਿਰ ਆਉਣਾ ਹੈ ਤਾਂ ਸਾਨੂੰ ਵਚਨ ਜ਼ਰੂਰ ਦੇ ਕੇ ਜਾਓ। ਸੋ ਕਈ ਚਾਹੁੰਦੇ ਆ ਕਿ ਸਿਰਫ ਚੌਂਕੀ ਆਵੇ, ਚੌਂਕੀ ਆਉਣ ਦੇ ਨਾਲ ਕੋਈ ਵੀ ਗੱਲ ਜਿਹੜੀ ਖੁੱਲ੍ਹਦੀ ਨਹੀਂ, ਮਰੋੜੀ ਨਹੀਂ ਖੁੱਲ੍ਹਦੀ, ਜੋ ਅਸਲ ਗੱਲ ਹੈ ਉਹ ਫਿਰ ਰਾਜ ਵਿੱਚ ਹੀ ਰਹਿ ਜਾਂਦੀ ਹੈ। ਇਸ ਕਰਕੇ ਜੇਕਰ ਚਾਹੁੰਦੇ ਹੋ ਕਿ ਸਾਡਾ ਮਾਲਕ ਸਾਡੇ 'ਤੇ ਕਿਰਪਾ ਕਰੇ ਤਾਂ ਕਿਰਪਾ ਵੀ ਫਿਰ ਇਹੋ ਜਿਹੀ ਕਰੇ ਕਿ ਜਿਹਦੇ ਨਾਲ ਇਹ ਸੰਸਾਰ ਦੇ ਵਿੱਚ ਸਾਡਾ ਨਾਮ ਹੋਵੇ, ਸੋ ਦੁਨੀਆ ਕਦਰ ਕਰੇ, ਨਾ ਹੀ ਕਿ ਮਜ਼ਾਕ ਉਡਾਵੇ। ਸੋ ਇਸ ਕਰਕੇ ਕਹੀਦਾ ਕਿ ਹਮੇਸ਼ਾ ਅਰਦਾਸ ਬੇਨਤੀ ਕਰਦੇ ਹੋ, ਇਹ ਕਹੋ ਕਿ ਮਾਲਕ ਜੀ ਬਚਨ ਦਿਓ, ਜੋ ਦਿਖਾਉਂਦੇ ਹੋ ਸੱਚ ਹੋਵੇ, ਸੋ ਬਾਕੀ ਜੋ ਕਹਿ ਜਾਂਦੇ ਹੋ ਉਹ ਵੀ ਸੱਚ ਹੋਵੇ।
ਇਹ ਨਹੀਂ ਹੈ ਕਿ ਤੁਸੀਂ ਆਓ, ਖੇਡ ਕੇ ਚਲੇ ਜਾਓ, ਸਿਰ ਚੌਂਕੀ ਆਈ ਚਲੇ ਗਏ ਤੇ ਪਰ ਕੋਈ ਗੱਲਬਾਤ ਨਹੀਂ ਹੋਈ, ਤਾਂ ਫਿਰ ਅਸੀਂ ਹਾਸੋਹਾਣੀ ਬਣ ਜਾਵਾਂਗੇ। ਸੋ ਮਾਲਕ ਜੀ ਹਮੇਸ਼ਾ ਲਾਜ ਰੱਖਣੀ, ਪੱਤ ਰੱਖਣੀ ਹੈ ਤੇ ਹਮੇਸ਼ਾ ਨਾਲ ਨਾਲ ਚੱਲਣਾ। ਸੋ ਮਾਲਕ ਦਾ ਪਿਆਰ ਮੰਗੋ, ਸਹਾਰਾ ਮੰਗੋ ਤੇ ਉਹ ਪਰਮਾਤਮਾ ਹਮੇਸ਼ਾ ਹੀ ਨਾਲ ਚੱਲਦਾ ਹੈ। ਸੋ ਇਹ ਕਦੇ ਨਾ ਸੋਚੋ ਕਿ ਚੌਂਕੀ ਆਉਣ ਦੇ ਨਾਲ ਸ਼ਾਇਦ ਸਾਡਾ ਨਾਮ ਹੋਵੇਗਾ। ਸੋ ਨਾਮ ਉਸ ਦਿਨ ਹੋਵੇਗਾ ਜਿਸ ਦਿਨ ਉਹ ਪਰਮਾਤਮਾ ਆਪ ਚਾਹਵੇਗਾ। ਸੋ ਇਸ ਕਰਕੇ ਸਾਰੀ ਗੱਲ ਹੀ ਉਸ ਫੱਕਰ ਤੇ ਮੁਕਾ ਦਵੋ, ਸਿਰਫ ਦਿਲੋਂ ਯਾਦ ਕਰੋ, ਉਹ ਪਿਆਰ ਕਰੋ ਮਾਲਕ ਨੂੰ, ਤਾਂ ਫਿਰ ਦੇਖੋ ਮਾਲਕ ਕਿਵੇਂ ਬੌੜਦਾ ਹੈ, ਕਿਵੇਂ ਅਰਦਾਸਾਂ ਬੇਨਤੀਆਂ ਨੂੰ ਪੂਰੀਆਂ ਕਰਦਾ ਹੈ। ਸੋ ਜਦੋਂ ਅਸੀਂ ਦਿਲੋਂ ਪਿਆਰ ਪਾਉਂਦੇ ਹਾਂ, ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਮੈਂਬਰਾਂ ਨੂੰ ਪਿਆਰ ਕਰਦੇ, ਇਸ ਤਰ੍ਹਾਂ ਦਾ ਪਿਆਰ ਜੇਕਰ ਤੁਸੀਂ ਮੁਰਸ਼ਿਦ ਨਾਲ ਪਾ ਲਵੋ ਤੇ ਸਾਰੇ ਝੇੜੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੋ ਹੁਣ ਇੱਥੇ ਆਪਾਂ ਕਮੈਂਟ ਜੋ ਸੀ ਉਹ ਦੱਸ ਚੁੱਕੇ ਹਾਂ। ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਕੱਲ੍ਹ ਨੂੰ ਅਖੀਰਲਾ ਐਤਵਾਰ ਹੈ ਤੇ ਬਹੁਤ ਹੀ ਜ਼ਰੂਰੀ ਹੈ ਜਿਹੜੇ ਬਾਬਾ ਜੀ ਦੇ ਜਾਂਦੇ ਆ। ਸੋ ਜਿਹੜੇ ਨਹੀਂ ਵੀ ਜਾ ਪਾਏ ਤੇ ਕੱਲ੍ਹ ਦੇ ਦਿਨ ਕਰਮ ਕਰ ਦੇਣਾ, ਰੋਟ ਪ੍ਰਸ਼ਾਦ ਬਣਾ ਕੇ ਕੱਚੀ ਲੱਸੀ ਦਾ ਛਿੱਟਾ ਦੇ ਕੇ
ਤੇ ਉਹ ਮਾਲਕ ਅੱਗੇ ਅਰਦਾਸ ਬੇਨਤੀ ਕਰਕੇ ਸੋ ਬਾਅਦ ਵਿੱਚ ਆਪ ਹੀ ਖਾ ਲੈਣਾ, ਭਾਵੇਂ ਘਰ ਦੇ ਮੈਂਬਰ ਹੀ ਖਾ ਲਓ ਪ੍ਰਸ਼ਾਦ ਥੋੜ੍ਹਾ ਜਿਹਾ ਬਣਾ ਕੇ। ਸੋ ਇਹ ਕਰਮ ਜ਼ਰੂਰ ਕਰਨਾ ਬਾਬਾ ਜੀ ਦੇ ਨਾਮ ਦਾ, ਕਿਉਂਕਿ ਉਹਨਾਂ ਦੇ ਦਿਨ ਚੱਲ ਰਹੇ ਸੀ, ਅਖੀਰਲਾ ਐਤਵਾਰ ਹੈ ਚੇਤ ਦੇ ਮਹੀਨੇ ਦਾ। ਸੋ ਇਸ ਕਰਕੇ ਕਰਮ ਕਰੋਗੇ, ਕਿਉਂਕਿ ਬਾਬਾ ਜੀ ਜਦੋਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਤਾਂ ਇੱਕ ਪਲ ਲਾਉਂਦੇ ਹੈ ਸੋ ਜ਼ਿੰਦਗੀ ਨੂੰ ਬਦਲਣ ਲਈ, ਜੇਕਰ ਅਸੀਂ ਕਰਮ ਕਰਦੇ ਜਾਂਦੇ। ਸੋ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ, ਉਹ ਪਰਮਾਤਮਾ ਆਪ ਜਾਣੀ ਜਾਣ ਹੈ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਸਮਾਂ ਆਉਣ ਤੇ ਉਹ ਚੀਜ਼ ਦੇ ਵੀ ਦਿੰਦਾ ਹੈ। ਸੋ ਇਸ ਕਰਕੇ ਕਰਮ ਹਰ ਇੱਕ ਨੂੰ ਕਰਨਾ ਚਾਹੀਦਾ। ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸਾਈਂ ਲੋਕਾਂ ਦੀ ਸੇਵਾ ਕਰਦੇ ਆ, ਇਹ ਇੱਕ ਕੱਲ੍ਹ ਨੂੰ ਕਰਮ ਜ਼ਰੂਰ ਕਰਦੇ ਹੋ ਜੀ। ਸੋ ਰੋਟ ਪ੍ਰਸ਼ਾਦ ਤਿਆਰ ਕਰਨਾ ਹੈ ਤੇ ਇੱਕ ਕੱਚੀ ਲੱਸੀ ਦਾ ਗਲਾਸ ਕੋਲ ਰੱਖਣਾ ਹੈ। ਰੋਟ ਦਾ ਧੂਪ ਪਾਉਂਗੇ, ਫਿਰ ਕੱਚੀ ਲੱਸੀ ਦਾ ਵੀ ਛਿੱਟਾ ਦੇਣਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਦ ਜਿਹੜਾ ਆ ਆਪ ਹੀ ਘਰ ਦੇ ਮੈਂਬਰ ਖਾ ਲਵੋ।
ਕਹਿੰਦੇ ਕਿ ਬਾਬਾ ਜੀ ਦੇ ਵਚਨ ਆ ਕਿ ਜਿਹੜਾ ਵੀ ਭਗਤ ਸ਼ਰਧਾ ਦੇ ਨਾਲ ਰੋਟ ਪ੍ਰਸ਼ਾਦ ਦਾ ਭੋਗ ਲਗਾਵੇਗਾ, ਉੱਥੇ ਮੇਰਾ ਪਹਿਰਾ ਹੋਵੇਗਾ। ਸੋ ਇਸ ਕਰਕੇ ਬਾਬਾ ਜੀ ਦਾ ਰੋਟ ਜਿਹੜਾ ਚੇਤ ਦੇ ਮਹੀਨੇ ਤਾਂ ਜ਼ਰੂਰ ਹੀ ਦੇਣਾ ਚਾਹੀਦਾ ਆ। ਵੈਸੇ ਕੋਸ਼ਿਸ਼ ਕਰਨੀ ਕਿ ਇੱਕ ਮਹੀਨੇ 'ਚ ਇੱਕ ਵਾਰ ਜੇਠੇ ਐਤਵਾਰ ਇਹ ਕਰਮ ਜ਼ਰੂਰ।